ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਸ਼ੁਰੂ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਹਵਾ ਵੀ ਬਦਲ ਗਈ ਆ ਤੇ ਉਧਰੋਂ ਪਾਣੀ ਵੀ ਜਿਹੜਾ ਵਾ ਅੱਜ ਕਾਫੀ ਲਹਿ ਗਿਆ। ਮਾਲਕ ਕਿਰਪਾ ਹੀ ਕਰੇ, ਆਪੇ ਹੀ ਬੰਦ ਬੁੰਦ ਹੋ ਜੇ। ਚਲੋ ਜਿੱਦਾਂ ਵੀ ਕਰੇ। ਅੱਜ ਤੇ ਵੱਟਾਂ ਬੰਨੇ ਸਾਰੇ ਤਕਰੀਬਨ ਦਿਖਣ ਡਏ ਪਏ। ਸਭ ਬੰਨ ਦੇ ਨਾਲ ਨਾਲ ਥੋੜ੍ਹਾ ਥੋੜ੍ਹਾ ਪਾਣੀ ਰਹਿ ਗਿਆ, ਬਾਕੀ ਪਰਲੇ ਬੰਨੇ ਸਾਰਾ ਨਿਕਲ ਗਿਆ ਪਾਣੀ। ਵਾਹਿਗੁਰੂ ਸੱਚੇ ਪਾਤਸ਼ਾਹ, ਹੁਣ ਬਸ ਨਾ ਦਵਾ ਦਵ ਨਵੀਂ ਫਸਲ ਬੀਜਣ ਦਾ ਬਲ ਉੱਦਮ ਬਖਸ਼, ਚੜ੍ਹਦੀ ਕਲਾ 'ਚ ਰੱਖ। ਤੇ ਤਗੜੇ ਹੋ ਕੇ ਬੰਨ੍ਹ ਨੂੰ ਪੈ ਕੇ, ਬੰਨ੍ਹ ਬੰਨ੍ਹ ਕੇ ਪਰਮਾਤਮਾ ਨਵੀਂ ਜ਼ਿੰਦਗੀ ਫੇਰ ਸ਼ੁਰੂ ਕਰੀਏ ਤੇਰੇ ਓਟ ਆਸਰੇ ਦੇ ਨਾਲ। ਹੁਣ ਅੱਜ ਰੋਜ਼ ਥੋੜ੍ਹਾ ਥੋੜ੍ਹਾ ਲਹਿਣ ਡਿਆ, ਹੁਣ ਅੱਜ ਮੈਨੂੰ ਸ਼ੱਕ ਆ ਵੀ ਤਾਂਹ ਵਾਲੇ ਸ਼ਾਇਦ ਰਸਤੇ ਚੱਲ ਪੈਣ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਕੱਲ੍ਹ ਜਿਹੜੇ ਵੀਰ ਟਰੈਕਟਰ ਲੈ ਕੇ ਆਏ, ਕਹਿੰਦੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਮੈਸੀ ਟਰੈਕਟਰ ਦਾ। ਬਹੁਤ ਮਾੜੀ ਗੱਲ ਹੋਈ ਆ। ਪਰਮਾਤਮਾ ਅੰਗ ਸੰਗ ਹੋ ਕੇ ਸਹਾਈ ਰਵੇ, ਕਿਰਪਾ ਹੀ ਕਰੇ। ਬਾਬਾ ਨਾਨਕ ਚੜ੍ਹਦੀਆਂ ਕਲਾਂ ਰੱਖੇ। ਸੱਚੇ ਪਾਤਸ਼ਾਹ ਆਪਦੇ ਨਾਮ ਨਾਲ ਜੋੜ ਕੇ ਰੱਖ ਵਾਹਿਗੁਰੂ, ਬਸ ਨਾਮ ਨਾਲ ਜੋੜ ਕੇ ਰੱਖ ਜਿੰਨਾ ਵੀ ਜੋੜਿਆ ਜਾਂਦਾ ਸਾਰਿਆਂ ਨੂੰ। ਕਿੰਨੀ ਸ਼ਰਧਾ ਦੇ ਨਾਲ ਲੋਕ ਸੇਵਾ ਕਰਨ ਆਉਂਦੇ। ਹੁਣ ਲਾਵਾਂਗੇ ਮੋਟਰਾਂ, ਜਿਹੜਾ ਕੰਮ ਕਰਦਾ ਸਹੀ ਹੋਵੇ। ਹੁਣ ਰਾਣੇ ਇੰਦਰ ਪ੍ਰਤਾਪ ਨੇ ਸੇਮ ਦਾ ਪਾਣੀ ਕੱਢਣ ਲਈ ਸਾਨੂੰ ਮੋਟਰਾਂ ਦਿੱਤੀਆਂ। ਤੇ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਜਿਹੜਾ ਕੰਮ ਬੰਦਾ ਚੰਗਾ ਕਰਦਾ, ਉਹਨੂੰ ਸਲਾਹੁਣਾ ਵੀ ਚਾਹੀਦਾ। ਹੁਣ ਇਹਨਾਂ ਨੇ ਸਾਡੇ ਇੱਧਰ ਸੇਮ ਹੋ ਗਈ ਪਿੰਡ ਵਾਲੀ ਸਾਈਡ, ਤੇ ਉਹਨਾਂ ਨੇ ਮੋਟਰਾਂ ਦਿੱਤੀਆਂ ਵਾ ਤੇ ਮੋਟਰਾਂ ਲਾ ਕੇ
ਮੈਂ ਤਾਂ ਚੁੱਕਣਾ ਪੈਣਾ।
ਖਲੋਇਓ, ਚੁੱਕਣਾ ਪੈਣਾ।
ਓ ਖਲੋਇਓ, ਫਸਿਆ ਓਏ। ਚਲੋ। ਓ ਗੱਲ। ਚੱਲ ਬਾਬੇ। ਸੇਮ ਵਾਲਾ ਕੱਢਾਂਗੇ ਪਾਣੀ। ਥੱਲੇ ਆ ਉਧਰ, ਉਧਰ ਭਾਊ ਲੱਗਣੀ ਏ। ਆ ਸੁੰਡਾ ਨਿੱਕਾ, ਉਰੇ ਆ ਸੌਰਵ ਪੁੱਤ, ਉਹ ਸਾਫ਼ ਕਰੋ ਥਾਂ। ਉਹ ਉਥੋਂ ਨਾ, ਉਹ ਸਾਰੀ ਬੂਟੀ ਪੁੱਟੋ। ਉਹ ਉੱਥੇ ਹੀ ਜਾਣਾ ਪੈਣਾ, ਸੁੰਡਾ ਤੇ ਬਹੁਤ ਨਿੱਕਾ ਜਿਹਾ ਵਾ। ਲੈ ਕੇ ਨਾ ਕਹੀ।
ਗੰਦ ਪਾ ਦੇ ਮਿੱਟੀ।
ਯਾਰ ਰਾਣੇ ਕਰਦਾ ਤੇ ਮਾੜਾ ਤੇ ਆ ਬਾਬਾ ਤੇ ਨਿਕਲ ਕੇ ਤਾਂ ਕਰਦਾ ਜੇ ਭਗਵੰਤ ਮਾਨ ਪਾਵਰ।
ਉਹ ਬਸ ਕਰੋ, ਸੁੰਡੇ 'ਚ ਵਲ ਪੈ ਜਾਂਦਾ ਇਹਨੂੰ, ਕੀ ਇੰਨਾ ਵੱਡਾ।
ਮੁੜ ਕੇ ਨਾਲ ਜੀ ਟੇਢੀ ਜਿਹੀ ਹੋ ਜੂ, ਹੁਣ ਸਿੱਧੀ ਨਾਲ ਜਾਣੀ।
ਦੇਖੋ ਨਾਲ ਸੁੰਡ ਵਿੰਗਾ ਵੀ ਨਾਲ।
ਥੋੜ੍ਹੀ ਹੋਰ ਘੁਮਾ ਦਿਓ ਫਿਰ, ਨਾਲ ਧਰੇਕ ਦੇ ਇੱਧਰ ਦੀ ਹੋ ਜੂਗੀ। ਆਹੋ, ਆਹੋ। ਚੱਲ, ਹੁਣ ਬਣੀ ਫੁਫੜਾ ਫੁੜਾ।
ਖਿੱਚ ਲਓ ਤਾਂ।
ਉਹ ਨਹੀਂ ਬਹਿੰਦੀ, ਮੋਟਰ ਦਾ ਵਜਨ ਤੇ ਐਨੂੰ ਹੀ ਆ ਸਾਰਾ। ਹਾਂ। ਲੱਕ ਲੁੱਕ ਹਿੱਲ ਜੂ ਕਿਸੇ ਦਾ ਭੈਣ ਚੋ।
ਮੇਰਾ ਦਿਲ
ਮੇਸ਼ੇ ਲਾਓ, ਮੇਸ਼ੇ ਨੂੰ, ਉਹਨੇ ਖਿੱਚਣੀ ਆ।
ਬਸ ਨਾ ਖਪੋ ਯਾਰ।
ਬਸ ਕਰੋ, ਬਸ ਕਰੋ, ਬਹਿੰਦੀ ਨਹੀਂ, ਮੋਟਰ ਭਾਰੀ ਆ।
ਅੱਜ ਬਾਬਾ ਜੀ ਆਏ ਆਪਣੇ ਇੱਥੇ, ਬੰਨ੍ਹ ਬੰਨ੍ਹਣ ਦੀ ਤਿਆਰੀ ਬਾਰੇ ਸਾਰੀ ਮੀਟਿੰਗ ਕੀਤੀ ਆ। ਤੇ ਹੁਣ ਜਿੱਦਾਂ ਜਿੱਦਾਂ ਵੀ ਮਾਹੌਲ ਚਾਲ ਹੋਊਗਾ, ਉਸ ਹਿਸਾਬ ਨਾਲ ਆਪਾਂ ਸਿਸਟਮ ਜਿਹੜਾ ਸਾਰਾ ਸੈੱਟ ਕਰ ਲਾਂਗੇ। ਕਿੱਦਣ ਬੰਨ੍ਹਣ ਦੀ ਤਿਆਰੀ ਕਰਨੀ, ਉਹਦੀ ਸਾਰੀ ਮੀਟਿੰਗ ਸੀ ਅੱਜ। ਹੁਣ ਜੋ ਮਤਾ ਪੈ ਗਿਆ, ਸਾਰੇ ਸਰਪੰਚ, ਦੋਵਾਂ ਪਿੰਡਾਂ ਦੇ ਸਰਪੰਚ, ਸਾਰੀ ਸੰਗਤ ਦੇ ਹਿਸਾਬ ਨਾਲ ਜਿੱਥੇ ਵੀ ਮਤਾ ਪਊਗਾ, ਉੱਥੇ ਬੰਨ੍ਹ ਬੰਨ੍ਹਣ ਦੀ ਤਿਆਰੀ ਕੀਤੀ ਜਾਊਗੀ। ਗੁਰਦੁਆਰਾ ਬਾਬਾ ਬਿਧੀ ਚੰਦ ਸਾਹਿਬ ਇੱਥੇ ਮੀਟਿੰਗ ਹੋਈ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਵੀ ਤੁਸੀਂ ਜਾਣਦੇ ਆ, ਵੀਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਹੁਤ ਵੱਡੀ ਸੇਵਾ ਕਰਦਾ ਹੈ, ਰਾਸ਼ਨ ਦੀ, ਕੋਈ ਮਿੱਟੀ ਦੀ, ਕੋਈ ਕਾਹੇ ਦੀ। ਇਹ ਆਪਣੇ ਵੀਰ ਜਿਹੜੇ ਆ, ਇੱਕ ਤੇ ਡਕੈਤ ਜਿਹੜੀ ਆਪਣੀ ਕਿਸਾਨ ਯੂਨੀਅਨ ਆ, ਉੱਥੋਂ ਆਏ ਆ ਯੂਪੀ ਤੋਂ, ਇੱਕ ਰਾਜਸਥਾਨ ਭੀਲਵਾੜੇ ਤੋਂ ਵੀਰ, ਤੇ ਆਪਣੇ ਵੀਰ ਲੈ ਕੇ ਆਏ ਆ ਕੋਟ ਈਸੇ ਖਾਂ ਤੋਂ, ਯੂਪੀ ਅਲੀਗੜ੍ਹ।
ਤੇ ਇੱਥੋਂ ਵੀਰ ਆਪਣੇ ਲੈ ਕੇ ਆਏ ਆ। ਇਹਨਾਂ ਵੀਰਾਂ ਦਾ ਆਪਣਾ ਆਹਲੀ ਕਲਾਂ ਨਗਰ ਜਿਹੜਾ ਬਹੁਤ ਬਹੁਤ ਧੰਨ ਕਰਦਾ ਵੀਰ ਜੀ, ਧੰਨਵਾਦ ਕਰਦਾ ਵੀਰ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਵੀ ਆਏ ਸਾਂ ਇਹਨਾਂ ਦੇ ਕੋਲ, ਇਹਨਾਂ ਸਾਨੂੰ ਵੀਰ ਜੀ ਹੋਰਾਂ ਦਿਖਾਇਆ, ਸਾਰਾ ਇਲਾਕਾ ਹੜ੍ਹ ਪ੍ਰਭਾਵਿਤ ਹੋਇਆ ਪਿਆ ਸੀ। ਫਿਰ ਯੂਪੀ ਵਾਲੇ ਵੀਰ ਆਏ, ਅਸੀਂ ਇਹਨਾਂ ਨੂੰ ਬੁਲਾਇਆ, ਸਾਰਾ ਇਲਾਕਾ ਦਿਖਾਇਆ ਵੀ ਕਿਸ ਜਗ੍ਹਾ ਤੇ ਕਿਸ ਚੀਜ਼ ਦੀ ਲੋੜ ਹੈ। ਇਹ ਫਿਰ ਵੀਰ ਸਰਵੇ ਕਰਕੇ ਗਏ ਨੇ, ਹੁਣ ਸਾਡੇ ਕੋਲ ਆਏ ਨੇ। 2 ਦਿਨ ਅਸੀਂ ਰਾਸ਼ਨ ਸਭਰਾ ਸੈਣ ਵੰਡਿਆ ਸੁਲਤਾਨਪੁਰ, ਅੱਜ ਵੀਰ ਜੋਧ ਦੇ ਨਾਲ ਕਨੈਕਟ ਕੀਤਾ, ਫਿਰ ਇੱਥੇ ਆਏ ਆ। ਹੁਣ ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇਹਨਾਂ ਦੇ ਨਾਲ ਪਿੰਡ ਦੇ ਜਾਵਾਂਗੇ, ਘਰ ਘਰ ਜਾ ਕੇ ਵੀਰਾਂ ਨੂੰ ਰਾਸ਼ਨ ਪਹੁੰਚਾਵਾਂਗੇ ਜਿੱਥੇ ਅਜੇ ਤੱਕ ਨਹੀਂ ਵੀ ਪਹੁੰਚਿਆ। ਬਾਕੀ ਯੂਪੀ ਵਾਲੇ ਵੀਰਾਂ ਦਾ, ਰਾਜਸਥਾਨ ਵਾਲੇ ਵੀਰਾਂ ਦਾ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਦੁੱਖ ਦੀ ਘੜੀ ਵਿੱਚ ਸਾਡਾ ਸਾਥ ਦਿੱਤਾ ਹੈ। ਤੇ ਵੀਰ ਜੋਧ ਦਾ ਵੀ ਬਹੁਤ ਧੰਨਵਾਦੀ ਹਾਂ, ਜੋ ਇਹਨਾਂ ਨੇ ਵੀ ਸਾਡਾ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਕਿ ਸੰਗਤਾਂ ਸਾਰੀਆਂ ਆਪਣਾ ਆਹਲੀ ਕਲਾਂ ਨਗਰ ਦਾ ਸਹਿਯੋਗ ਦੇਣ ਡਈਆਂ, ਵੱਖ-ਵੱਖ ਸੰਸਥਾਵਾਂ ਜਿਹੜੀਆਂ ਜਿਹੜੀਆਂ, ਕੋਈ ਲੰਗਰ ਦੀ ਸੇਵਾ, ਕੋਈ ਮਿੱਟੀ ਦੀ ਸੇਵਾ, ਤੇ ਇਦਾਂ ਹੀ ਆਪਣੇ ਸੁਲਤਾਨਪੁਰ ਲੋਧੀ ਗਿੱਲ ਆਟੋਮੋਬਾਈਲ ਵਾਲੇ ਦਿਲਬਾਗ ਸਿੰਘ ਜੀ, ਇਹ ਵੀ ਆਪਾਂ ਨੂੰ ਦੱਸਣਗੇ। ਇਹਨਾਂ ਸਵੇਰੇ ਕੈਂਪ ਲਾਉਣਾ ਵਾ ਤੇ ਕੈਂਪ ਦੇ ਵਿੱਚ ਮਹਿੰਦਰਾ ਟਰੈਕਟਰ ਵੱਲੋਂ ਤੇ ਭਾਈ ਆਪਣੀ ਗਿੱਲ ਆਟੋਮੋਬਾਈਲ ਵੱਲੋਂ ਕੀ ਕੀ ਦੱਸਣਗੇ, ਸਾਰਾ ਤੁਹਾਨੂੰ ਦੱਸ ਦਿੰਦੇ। ਉਸ ਹਿਸਾਬ ਨਾਲ ਫਿਰ ਟਰੈਕਟਰਾਂ ਦੀ ਜਿਹੜੀ ਆ ਸਰਵਿਸ ਹੋਣੀ ਆ।
ਕੋਈ ਨਹੀਂ, ਕੋਈ ਨਹੀਂ। ਇੱਕ ਤਾਂ ਆਪਾਂ ਟੋਟਲ ਲੇਬਰ ਫ੍ਰੀ ਰਹੂਗੀ, ਫਿਲਟਰ ਜਿਹੜੇ ਆ ਫ੍ਰੀ ਰਹਿਣਗੇ। ਜਿੱਦਾਂ ਜੇ ਕਿਸੇ ਨੇ ਆਇਲ ਚੇਂਜ ਕਰਾਉਣਾ ਤੇ ਜੇ ਆਇਲ ਚੇਂਜ ਕਰਾਉਣਾ ਤਾਂ ਉੱਤੇ ਡਿਸਕਾਊਂਟ ਵੀ ਹੋਊਗਾ। ਜਿੱਦਾਂ ਤੇਲ ਦੇ ਉੱਤੇ ਫਿਲਟਰ ਹਰ ਇੱਕ ਤਰ੍ਹਾਂ ਦਾ, ਜਿੱਦਾਂ ਉਹਨੇ ਮੋਬਲ ਚੇਂਜ ਕਰਾਉਣਾ ਤੇ ਫਿਲਟਰ ਜਿਹੜਾ ਵਾ ਉਹ ਨਾਲ ਫ੍ਰੀ ਕੀਤਾ ਜਾਣਾ। ਲੇਬਰ ਕਿਸੇ ਵੀ, ਭਾਵੇਂ ਛੋਟਾ ਕੰਮ ਹੋਵੇ ਭਾਵੇਂ ਵੱਡਾ ਕੰਮ ਹੋਵੇ, ਉੱਤੇ ਕੋਈ ਲੇਬਰ ਨਹੀਂ ਹੋਊਗੀ, ਠੀਕ ਆ ਜੀ। ਉਹ ਤੋਂ ਬਾਅਦ ਜੇ ਕੋਈ ਕੰਮ ਰਹਿ ਵੀ ਜਾਂਦਾ ਵਾ, ਉਹ ਦੁਬਾਰਾ ਵੀ ਕਰਾਂਗੇ। ਤੇ ਮੰਨ ਲਓ ਜੇ ਕੋਈ ਕੱਲ੍ਹ ਟਰੈਕਟਰਾਂ ਦਾ ਕੰਮ ਰਹਿ ਜਾਂਦਾ, ਵਰਕਸ਼ਾਪ ਵਾਲਾ, ਉਹਨੂੰ ਕੋਈ ਲੇਬਰ ਨਹੀਂ ਲੱਗੂ। ਜਿਹੜਾ ਕੱਲ੍ਹ ਜੌਬ ਕਾਰਡ ਭਰਾਂਗੇ ਜੀ, ਕੋਈ ਉਹਦੀ ਕਿਸੇ ਕਿਸਮ ਦੇ ਉੱਤੇ ਕੋਈ ਵੀ ਇਸ ਏਰੀਏ ਦੇ ਕਿੱਥੋਂ ਮਰਜ਼ੀ ਕੋਈ ਪੁਰਾਣਾ ਟਰੈਕਟਰ ਹੋਵੇ ਭਾਵੇਂ ਉਹ ਨਵਾਂ ਟਰੈਕਟਰ ਹੋਵੇ, ਮਤਲਬ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਕੁਛ ਵੀ, ਮਤਲਬ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ, ਕਿੱਦਾਂ ਦੇ ਵੀ ਕੋਈ ਵੀ ਕੰਮ ਹੋਊਗਾ, ਸਾਰਾ ਬਿਲਕੁਲ ਫ੍ਰੀ ਹੋਊਗਾ, ਭਾਵੇਂ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਕੰਮ।
ਤੇਲ ਤੇ ਕਿੰਨੇ?
ਤੇਲ ਤੇ ਵੀ ਡਿਸਕਾਊਂਟ ਦੇਵਾਂਗੇ, ਉਹ ਮੌਕੇ ਮੁਤਾਬਕ ਜਿਹੜਾ ਵੀ ਮੰਨ ਲਓ ਜੇ ਉਹਨੇ ਮੋਬਲ ਬਦਲਣਾ ਵਾ, ਜੇ ਉਹਦਾ ਹਿੱਸੇ ਦਾ ਬਦਲਣਾ ਵਾ। ਫਿਲਟਰ ਤੇ ਤਕਰੀਬਨ ਸਾਰੇ ਫ੍ਰੀ ਹੋਣਗੇ, ਕੋਈ ਫਿਲਟਰ ਦਾ ਕੋਈ ਪੈਸਾ ਨਹੀਂ, ਲੇਬਰ ਦਾ ਕੋਈ ਪੈਸਾ ਨਹੀਂ।
ਇਹਨਾਂ ਦਾ ਸਾਰੇ ਆਹਲੀ ਕਲਾਂ ਨਗਰ ਵੱਲੋਂ ਤੇ ਜਿੰਨੇ ਵੀ ਹੜ੍ਹ ਪੀੜਤ ਆ ਸਾਰੇ ਇਲਾਕਿਆਂ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਸੰਗਤਾਂ ਆਪਣੇ ਆਹਲੀ ਕਲਾਂ ਨਗਰ ਦੇ ਵਿੱਚ ਵੱਖ-ਵੱਖ ਸੇਵਾਵਾਂ ਲੈ ਕੇ ਆਉਣ ਡਈਆਂ ਵਾ, ਕਈ ਵੀਰ ਮਿੱਟੀ ਲੈ ਕੇ ਆਉਂਦੇ, ਕਈ ਵੀਰ ਚਾਰਾ ਲੈ ਕੇ ਆਉਂਦੇ ਆ, ਜਿਹੋ ਜਿਹਾ ਵੀ ਕਿਸੇ ਨੂੰ ਪਤਾ ਲੱਗਦਾ ਉਹੋ ਜਿਹੀ ਸੇਵਾ ਲੈ ਕੇ ਆਹਲੀ ਕਲਾਂ ਨਗਰ ਦੇ ਵਿੱਚ ਪਹੁੰਚੇ ਆ। ਅੱਜ ਇਹ ਵੀਰ ਜਿਹੜੀਆਂ ਆਪਣੀਆਂ ਸੌਦੇ ਵਾਲੀਆਂ ਕਿੱਟਾਂ ਯੂਪੀ ਤੋਂ, ਸਹਾਰਨਪੁਰ ਤੋਂ ਵੀਰ ਅੱਜ ਕਿੱਟਾਂ ਲੈ ਕੇ ਆਏ ਸੀ।
ਸਾਰੇ ਪਰਿਵਾਰਾਂ ਦੇ ਜੀਆਂ ਨੂੰ ਕੱਲੇ ਕੱਲੇ ਨੂੰ ਛੱਡ ਕੇ ਜਿੰਨੀ ਜਿੰਨੀ ਵਾਹਿਗੁਰੂ ਵਾਂਗੂ ਖੁੱਲ੍ਹਾ ਗੱਫਾ ਵਰਤਾਇਆ ਵੀਰਾਂ ਨੇ, ਸਾਰਿਆਂ ਨੂੰ ਪੂਰਾ ਆ ਗਿਆ ਵਾ। ਇਹਨਾਂ ਵੀਰਾਂ ਦਾ ਸਾਡਾ ਆਹਲੀ ਕਲਾਂ ਨਗਰ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਪ੍ਰਮਾਤਮਾ, ਗੁਰਸਿੱਖੀ ਜੀਵਨ ਬਖਸ਼ੇ ਤੇ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੀਰ ਯੂਪੀ ਤੋਂ ਬਹੁਤ ਪਿਆਰ ਦੇ ਨਾਲ ਸਾਰਿਆਂ ਵੀਰਾਂ ਰਾਸ਼ਨ ਵੰਡ ਕੇ ਗਏ ਖੁੱਲ੍ਹਾ। ਤੇ ਹੁਣ ਆਪਾਂ ਨੂੰ ਆਂਹਦੇ ਆ ਵੀ ਰਾਸ਼ਨ ਨਹੀਂ ਲਿਆਉਣਾ, ਅਸੀਂ ਡੀਜ਼ਲ ਤੇ ਬੀ ਲੈ ਕੇ ਆਵਾਂਗੇ। ਸਾਰੀ ਗੱਲ ਇਹਨਾਂ ਵੀਰਾਂ ਨੂੰ ਸਮਝਾਈ ਆ, ਕਿਉਂਕਿ ਪਹਿਲਾਂ ਉਦਾਂ ਹੀ ਆ ਗਏ ਸੀ ਰਾਸ਼ਨ ਲੈ, ਇਹਨਾਂ ਵੀਰਾਂ ਨੂੰ ਸਮਝਾਈ ਸਾਰਿਆਂ ਨੂੰ। ਹੁਣ ਗੱਫਾ ਪਾਣੀ ਛਕ ਕੇ ਵੀਰ ਚੱਲੇ ਆ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੇਖਿਓ ਤਾਰ ਲੰਘੀ ਲੰਘੀ ਜਾਣ ਦੋ। ਆ ਮਗਰਾੜ ਤੇ ਖਲੋ ਕੇ ਕੱਢ ਦੋ ਭਾਜੀ। ਬਸ ਚਲੇਗੀ, ਚਲੇਗੀ।